ਸਰਕ ਮਿਸ਼ਨ ਤੇ ਥਾਣਾ ਸਿਮਲਾਈਨ ਵਿਖੇ ਸਾਨੂੰ ਕੱਲ 6 ਤਰੀਕ ਨੂੰ ਮੁੱਖ ਵਿਕਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 10 ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲਵੇ ਲਿੰਕ ਰੋਡ ਪੈਂਦਾ ਵਾ ਉਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ 10 ਵਜੇ ਇੱਕ ਬਿਰਤ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਵਾ ਜਿਸ ਦੇ ਬਲੂ ਕਲ ਮਹਿਰੂਨ ਕਲਰ ਦੀ ਟੀ-ਸ਼ਰਟ ਬਲੂ ਕਲਰ ਦੇ ਲੋਰ ਤੇ ਖਟੇ ਰਨ ਦਾ ਪਰਨਾ ਪੰਨਿਆ ਹੋਇਆ ਸੀ ਉਸ ਲੇਡੀ ਕੋਲੋਂ ਜੋ ਉਸ ਦੇ ਹੱਥ ਵਿੱਚ ਪਰਸਾ ਉਸ ਨੂੰ ਸਨੇਚ ਕਰਕੇ ਭੱਜ ਜਾਂਦਾ ਉਹ ਜਿਸ ਤੋਂ ਬਾਅਦ ਸਾਡੇ ਐਸਐਚਓ ਸ਼ਿਵਮੰਜ ਉਹਨਾਂ ਵੱਲੋਂ ਤੁਰੰਤ ਪੈਨਸਨ ਅਸੀ ਬੀਜ ਦੇ ਤਹਿਤ ਇੱਕ ਐਫਆਈਆਰ ਦਰਜ ਕੀਤੀ ਜਾਂਦੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮਕਦਮੇ ਦੀ ਤਫਤੀਸ਼ ਦੇ ਵਿੱਚ ਲੱਗ ਜਾਂਦੀ ਹੈ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਤੀ 24 ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕਦਮੇ ਵਿੱਚ ਲੁਰੇਂਦਾ ਦੋਸ਼ੀ ਸੀਗਾ ਜਿਸ ਦਾ ਨਾਮ ਅਮਰਿਤਪਾਲ ਸਿੰਘ ਪੁੱਤਰ ਸਰਦੀਪ ਸਿੰਘ ਜੋ ਕਿ ਸਲਤਨਤ ਵਿੱਚ ਡੋਰ ਦਾ ਰਹਿਣ ਵਾਲਾ ਵਾ ਉਸ ਨੂੰ 24 ਘੰਟੇ ਦੇ ਵਿੱਚ ਵਿੱਚ ਆਇਡੈਂਟੀਫਾਈ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨ ਵਿੱਚ ਵੀ ਕਾਮਯਾਬ ਹੋਏ ਹੁਣ ਤੱਕ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ ਤੇ ਕਟੜਾ ਵਿਖੇ ਘੁੰਮਣ ਲਈ ਜਾ ਰਹੀ ਸੀ ਸੋ ਰੇਲਵੇ ਸਟੇਸ਼ਨ ਤੇ ਇਹ 14-15 ਜਣੇ ਸਨ ਕਿ ਜਦੋਂ ਇਹ ਲੇਡੀ ਕੱਲੀ ਚਾਹ ਦੀ ਦੁਕਾਨ ਤੇ ਬੈਠੀ ਹੁੰਦੀ ਆ ਤਾਂ ਐਸਟੀ ਦੀ ਵੀਡੀਓ ਵੀ ਸਾਡੇ ਸਿਸਟੀਮ ਦੀ ਵੀਡੀਓ ਵੀ ਸਾਹਮਣੇ ਆਈ ਆ ਕਿ ਇੱਕ ਨੌਜਵਾਨ ਘਟੇਰੰਗ ਦੇ ਪਰਨਾ ਬੰਨੇ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰ ਸਨੇਚ ਕਰਕੇ ਭੱਜ ਜਾਂਦਾ ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਵਿੱਚ ਵਰਤੇ ਗਿਆ ਮੋਟਰਸਾਈਕਲ ਆ ਉਹ ਰਿਕਵਰ ਕਰ ਚੁੱਕੇ ਆ ਇਸ ਤੋਂ ਇਲਾਵਾ ਇਹ ਜੋ ਉਸ ਦਾ ਬ੍ਰਾਊਨ ਕਲਰ ਦਾ ਬੈਗ ਸੀ ਕਿਉਂਕਿ ਸਾਡੇ ਸਾਹਮਣੇ ਰੱਖਿਆ ਹੋਇਆ ਇਹ ਰਿਕਵਰ ਕਰ ਚੁੱਕਿਆ ਹੈ ਬੈਗ ਦੇ ਵਿੱਚੋਂ ਚਾਰਜਰ ਸੀ ਆਈਫੋਨ ਦਾ ওভার ਕਵਰ ਹੋ ਚੁੱਕਾ ਇਸ ਤੋਂ ਇਲਾਵਾ ਜੋ ਬੈਗ ਵਿੱਚ 2500 ਰੁਪਿਆ ਸੀਗਾ ਉਹ ਪੈਸਿਵ ਰਿਕਵਰ ਹੋ ਚੁੱਕੇ ਹਨ ਇੱਥੇ ਇਹ ਦੱਸਣਯੋਗ ਹੈ ਕਿ ਜੋ ਦੋਸ਼ੀ ਦੇ ਕੋਲ ਮੋਟਰਸਾਈਕਲ ਸੀ ਜਿਸ ਦਾ ਅਸਲ ਨੰਬਰ ਪੀਬੀ02ਈਜ 5729 ਸੀ ਬਟ ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ 5729 ਦੀ ਜਗ੍ਹਾ 1455 ਨੰਬਰ ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ ਸੋ ਇਸ ਮੁਕਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ ਸੋ ਆਈਪੀਐਸਸੀ ਦੀ ਧਾਰਾ 473 ਦੇ ਤਹਿਤ ਇਸ ਵਿੱਚ ਵਾਧਾ ਜੁਰਮ ਕੀਤਾ ਗਿਆ ਉਹ ਸੋ ਹੁਣ ਤੱਕ ਇਹਦੇ ਖਿਲਾਫ 479ਬੀ 411 473 ਦੇ ਤਹਿਤ ਮੁਕਦਮਾ ਰਜਿਸਟਰ ਹੋਇਆ ਵਾ ਇਸ ਦਾ ਅਰਮਾਨ ਲੈ ਕੇ ਅਗਲੀ ਰਿਪੋਰਟ ਵਿੱਚ ਇਸ ਕੋਲ ਜਾਰੀ ਹੈ